ਅੱਜ ਭਾਰਤ ਵਿਕਾਸ ਪ੍ਰੀਸ਼ਦ ਪਾਤੜਾਂ ਬ੍ਰਾਂਚ ਦੀ ਇੱਕ ਮੀਟਿੰਗ ਕਰਵਾਈ ਗਈ, ਜਿਸ ਵਿੱਚ ਸਟੇਟ ਵੱਲੋਂ ਚੋਣ ਅਬਜ਼ਰਵਰ ਗੋਪਾਲ ਸ਼ਰਮਾ ਚੋਣ ਕਰਵਾਉਣ ਲਈ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਸਾਰੇ ਮੈਂਬਰਾਂ ਦੀ ਸਹਿਮਤੀ ਨਾਲ ਵਿਨੋਦ ਗੋਇਲ ਨੂੰ ਪ੍ਰਧਾਨ, ਪੁਨੀਤ ਗਰਗ ਅਤੇ ਫਰਿੰਦਰ ਸ਼ਰਮਾ ਨੂੰ ਸੀਨੀਅਰ ਮੀਤ ਪ੍ਰਧਾਨ, ਪ੍ਰਦੀਪ ਜਿੰਦਲ ਨੂੰ ਸਕੱਤਰ ਅਤੇ ਸੁਨੀਲ ਕੁਮਾਰ ਨੂੰ ਸਕੱਤਰ ਫਾਈਨਾਂਸ ਚੁਣਿਆ ਗਿਆ। ਆਓ ਵੇਖਦੇ ਹਾਂ ਇਸ ਮੌਕੇ ਪਾਤੜਾਂ ਤੋਂ ਪੰਜਾਬ ਖਬਰ ਚੌਵੀ ਲਈ ਸਾਡੇ ਵਿਸ਼ੇਸ਼ ਪ੍ਰਤੀਨਿਧੀ ਫਰਿੰਦਰ ਸ਼ਰਮਾ ਦੀ ਇੱਕ ਖਾਸ ਰਿਪੋਰਟ।
ਹਾਂਜੀ ਬਾਬੂ ਜੀ, ਜਿਹੜੀ ਅੱਜ ਭਾਰਤ ਵਿਕਾਸ ਪ੍ਰੀਸ਼ਦ ਦੀ ਮੀਟਿੰਗ ਹੋਈ ਹੈ, ਇਸ ਦਾ ਕੀ ਮਨੋਰਥ ਹੈ ਜੀ?
ਮੈਂ ਗੋਪਾਲ ਸ਼ਰਮਾ, ਰੀਜਨਲ ਸੈਕਟਰੀ ਪਰਿਆਵਰਨ। ਮੈਂ ਅੱਜ ਵਿਸ਼ੇਸ਼ ਤੌਰ ਤੇ ਆਪਣੀ ਟੀਮ ਦੇ ਨਾਲ ਪਾਤੜਾਂ ਬ੍ਰਾਂਚ ਦੇ ਵਿੱਚ ਪਹੁੰਚਿਆ ਸੀ ਭਾਰਤ ਵਿਕਾਸ ਪ੍ਰੀਸ਼ਦ ਦੀ। ਭਾਰਤ ਵਿਕਾਸ ਪ੍ਰੀਸ਼ਦ ਦਾ ਜਿਹੜਾ ਵਰਕਿੰਗ ਈਅਰ ਹੈ, ਉਹ ਇਕੱਤੀ ਮਾਰਚ ਨੂੰ ਸਮਾਪਤ ਹੋ ਜਾਂਦਾ ਹੈ। ਨਵੇਂ ਸੰਮਤ ਤੋਂ ਸਾਡੇ ਨਵੇਂ ਸਾਲ ਦੀ, ਨਵੇਂ ਟੈਨਿਓਰ ਦੀ ਜਿਹੜੀ ਹੈਗੀ ਉਹ ਸਟਾਰਟਿੰਗ ਹੁੰਦੀ ਹੈ। ਅੱਜ ਪਾਤੜਾਂ ਬ੍ਰਾਂਚ ਦੇ ਵਿੱਚ ਵੀ ਬ੍ਰਾਂਚ ਦੀ ਇਲੈਕਸ਼ਨ ਸੀ। ਇਲੈਕਸ਼ਨ ਦੀ ਜਗ੍ਹਾ ਸਾਡੀ ਜਿਹੜੀ ਸੰਸਥਾ ਹੈਗੀ ਆ, ਉਹ ਸਿਲੈਕਸ਼ਨ ਨੂੰ ਦੇ ਵਿੱਚ ਵਿਸ਼ਵਾਸ ਹੁੰਦੀ ਦਿੰਦੀ ਹੈ ਤੇ ਅੱਜ ਸਰਬਸੰਮਤੀ ਦੇ ਨਾਲ ਪਾਤੜਾਂ ਬ੍ਰਾਂਚ ਦੇ ਪ੍ਰਧਾਨ ਵਿਨੋਦ ਕੁਮਾਰ ਗੋਇਲ ਜੀ ਨੂੰ ਚੁਣਿਆ ਗਿਆ ਹੈ ਤੇ ਸੈਕਟਰੀ ਜਿਹੜੇ ਹੈਗੇ ਉਹ ਪ੍ਰਦੀਪ ਜਿੰਦਲ ਜੀ ਤੇ ਸੈਕਟਰੀ ਫਾਈਨਾਂਸ ਜਿਹੜੇ ਹੈਗੇ ਉਹ ਮਿਸਟਰ ਸੁਨੀਲ ਕੁਮਾਰ ਜੀ। ਤਿੰਨ ਤਿੰਨੇ ਪੋਸਟਾਂ ਲਈ ਸਾਡੀ ਸਿਲੈਕਸ਼ਨ ਹੋਈ ਹੈ ਅੱਜ। ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਆਸ ਕਰਦਾ ਹਾਂ ਕਿ ਭਾਰਤ ਵਿਕਾਸ ਪ੍ਰੀਸ਼ਦ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ। ਅੱਜ ਵਿਸ਼ੇਸ਼ ਤੌਰ ਤੇ ਪਾਤੜਾਂ ਮੇਰੇ ਨਾਲ ਸਾਡੇ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਪਰਿਆਵਰਨ ਸ਼੍ਰੀ ਅਮਿਤ ਡੋਗਰਾ ਜੀ ਵੀ ਇੱਥੇ ਸ਼ਾਮਲ ਹੋਏ ਨੇ ਤੇ ਸੁਨਾਮ ਬ੍ਰਾਂਚ ਤੋਂ ਸਾਡੇ ਸੇਵਾ ਪ੍ਰਮੁੱਖ ਤੇ ਸਾਬਕਾ ਪ੍ਰੈਜ਼ੀਡੈਂਟ ਸ਼੍ਰੀ ਮੁਕੇਸ਼ ਗੋਇਲ ਜੀ ਵੀ ਮੇਰੇ ਨਾਲ ਸ਼ਾਮਲ ਨੇ। ਅੱਜ ਮੈਂ ਇਹਨਾਂ ਵੱਲੋਂ ਵੀ ਤੁਹਾਡੀ ਸਾਰੀ ਬ੍ਰਾਂਚ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਨਾਲ ਹੀ ਆਸ ਕਰਦੇ ਹਾਂ ਕਿ ਭਾਰਤ ਵਿਕਾਸ ਪ੍ਰੀਸ਼ਦ ਉਸੇ ਤਰ੍ਹਾਂ ਹੀ ਇੱਥੇ ਕੰਮ ਕਰਦੀ ਰਹੂ। ਇੱਕ ਵੱਡਾ ਪ੍ਰੋਜੈਕਟ ਜਿਹੜਾ ਹੈਗਾ, ਭਾਰਤ ਵਿਕਾਸ ਪ੍ਰੀਸ਼ਦ ਪਾਤੜਾਂ ਨੇ ਇੱਕ ਨਿਸ਼ਚਾ ਕੀਤਾ ਹੋਇਆ ਕਿ ਇੱਕ ਇੱਕ ਜਿਹੜੀ ਇੱਕ ਹਸਪੀਟਲ ਜਿਹੜਾ ਹੈਗਾ ਉਹ ਇੱਥੇ ਬਣਾਇਆ ਜਾਣਾ। ਉਹਦੇ ਵਾਸਤੇ ਜਗ੍ਹਾ ਪਿਛਲੇ ਸਾਲ ਪ੍ਰੋਵਾਈਡ ਹੋ ਗਈ ਸੀਗੀ, ਕਿਸੇ ਦਾਨੀ ਸੱਜਣ ਵੱਲੋਂ ਕੀਤੀ ਗਈ ਸੀ। ਮੇਰੀ ਬੇਨਤੀ ਹੈ ਕਿ ਇਸ ਵਾਰੀ ਸਾਰੇ ਰਲ ਕੇ ਇਕਮੁੱਠ ਹੋ ਕੇ ਆਪਾਂ ਉਸ ਪ੍ਰੋਜੈਕਟ ਨੂੰ ਸਿਰੇ ਚੜਾਈਏ।
ਬਾਊ ਜੀ, ਭਾਰਤ ਵਿਕਾਸ ਪ੍ਰੀਸ਼ਦ ਹੁਣ ਤੱਕ ਕਿਹੜੇ ਕਿਹੜੇ ਕੰਮ ਕਰ ਚੁੱਕਿਆ ਜੀ?
ਭਾਰਤ ਵਿਕਾਸ ਪ੍ਰੀਸ਼ਦ ਹਰੇਕ ਸੇਵਾ ਦੇ ਹਰੇਕ ਖੇਤਰ ਦੇ ਵਿੱਚ ਕੰਮ ਕਰਦੀ ਹੈ। ਸੇਵਾ ਦੇ ਨਾਲ ਨਾਲ ਅਸੀਂ ਸੰਸਕਾਰ ਦੀ ਗੱਲ ਕਰਦੇ ਹਾਂ ਬੱਚਿਆਂ ਦੇ ਵਿੱਚ, ਆਪਣੇ ਬਜ਼ੁਰਗਾਂ ਦੇ ਲਈ, ਹਰ ਤਰ੍ਹਾਂ ਦੇ ਆਪਣੇ ਟੀਚਰਸ ਦੇ ਲਈ। ਅਸੀਂ ਆਪਣੀ ਵਿਰਾਸਤ ਨੂੰ ਨਾਲ ਲੈ ਕੇ ਚੱਲਦੇ ਹਾਂ। ਬਾਕੀ ਸੰਸਥਾਵਾਂ ਜਿਹੜੀਆਂ ਹੈਗੀਆਂ ਉਹ ਸ਼ਾਇਦ ਸੇਵਾ ਤੱਕ ਸੀਮਤ ਹੋ ਜਾਂਦੀਆਂ ਨੇ ਤੇ ਪਰ ਭਾਰਤ ਵਿਕਾਸ ਪ੍ਰੀਸ਼ਦ ਆਪਣੀ ਪਿਛੋਕੜ ਨੂੰ, ਆਪਣੀ ਵਿਰਾਸਤ ਨੂੰ ਨਾਲ ਲੈ ਕੇ ਸੰਸਕਾਰਾਂ ਦੇ ਨਾਲ ਜਿਹੜੀ ਹੈਗੀ ਸੇਵਾ ਕਰਦੀ ਹੈ।
ਹਾਂਜੀ ਵਿਨੋਦ ਜੀ, ਜਿਹੜੀ ਅੱਜ ਤੁਹਾਨੂੰ ਭਾਰਤ ਵਿਕਾਸ ਪ੍ਰੀਸ਼ਦ ਦੀ ਜ਼ਿੰਮੇਵਾਰੀ ਸੰਭਾਈ ਗਈ ਹੈ, ਤੁਸੀਂ ਆਪਣੇ ਵੱਲੋਂ ਇਸ ਭਾਰਤ ਵਿਕਾਸ ਪ੍ਰੀਸ਼ਦ ਨੂੰ ਉੱਪਰ ਲੈ ਜਾਣ ਵਾਸਤੇ ਕੀ ਕੀ ਕੋਸ਼ਿਸ਼ ਕਰੋਗੇ?
ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਾਡੀ ਸਟੇਟ ਦੀ ਟੀਮ ਜਿਹੜੀ ਆਈ ਸੀ, ਮਿਸਟਰ ਗੋਪਾਲ ਸ਼ਰਮਾ ਜੀ, ਅਮਿਤ ਡੋਗਰਾ ਜੀ ਤੇ ਮੁਕੇਸ਼ ਜੀ, ਜਿਹੜੀ ਇਹ ਦੋ ਹਜ਼ਾਰ ਪੱਚੀ ਛੱਬੀ ਦੀ ਜਿਹੜੀ ਚੋਣ ਸੀ ਇਹਨਾਂ ਨੇ ਕਰਵਾਈ ਹੈ, ਜਿਸ ਦੇ ਵਿੱਚ ਮੈਨੂੰ ਪ੍ਰਧਾਨਗੀ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਜ਼ਿੰਮੇਵਾਰੀ ਪ੍ਰਧਾਨਗੀ ਦੀ, ਅਸੀਂ ਸਾਰੇ ਹੀ ਪ੍ਰਧਾਨ ਆ, ਸਾਰੇ ਹੀ ਮੈਂਬਰ ਆ, ਅਸੀਂ ਸਾਰੇ ਰਲ ਕੇ ਹੀ ਕੰਮ ਕਰਨਾ ਹੈ। ਮੇਰੇ ਨਾਲ ਮੇਰੇ ਪ੍ਰਦੀਪ ਜਿੰਦਲ ਜੀ ਹੈ, ਜਿਨ੍ਹਾਂ ਨੂੰ ਕਿ ਸੈਕਟਰੀ, ਤੇ ਸੁਨੀਲ ਹੈਗੇ ਆ, ਉਹਨਾਂ ਨੂੰ ਐਜ਼ ਏ ਸੈਕਟਰੀ ਫਾਈਨਾਂਸ ਬਣਾਇਆ ਗਿਆ। ਵੈਸੇ ਤਾਂ ਅਸੀਂ ਸਾਰੇ ਹੀ ਰਲ ਕੇ, ਅਸੀਂ ਕੋਈ ਅਹੁਦੇ ਦਾ ਕੋਈ ਉਹ ਨਹੀਂ ਹੈ ਇਸ ਦੇ ਵਿੱਚ, ਅਸੀਂ ਸਾਰੇ ਰਲ ਕੇ ਹੀ ਇਸ ਪਾਤੜਾਂ ਪ੍ਰੀਸ਼ਦ ਜਿਹੜਾ ਸਾਡਾ ਬੜੀ ਦੇਰ ਤੋਂ ਕੰਮ ਕਰਦਾ ਆ ਰਿਹਾ ਹੈ, ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ ਵੀ ਸਾਡਾ ਜਿਹੜਾ ਪਾਤੜਾਂ ਬ੍ਰਾਂਚ ਹੈ ਟੌਪ ਰਹੀ ਹੈ। ਤੇ ਮੇਰੀ ਇੱਛਾ ਹੈਗੀ ਹੈ ਵੀ ਅਸੀਂ ਰਲ ਕੇ ਸਾਰੇ ਜਿੰਨੇ ਵੀ ਮੈਂਬਰ ਹਾਂ, ਅਸੀਂ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਇਕਜੁੱਟ ਹੋ ਕੇ ਇਸ ਨੂੰ ਅਸੀਂ ਦੁਬਾਰਾ ਤੋਂ ਅਸੀਂ ਇਸ ਲੈਵਲ ਤੇ ਪਹੁੰਚਾਵਾਂਗੇ ਤੇ ਪਾਤੜਾਂ ਦਾ ਨਾਮ ਬੜੇ ਫਖਰ ਨਾਲ ਲਿਆ ਜਾਊਗਾ ਤੇ ਹੁਣ ਵੀ ਲਿਆ ਜਾਂਦਾ ਹੈ। ਤੇ ਸਾਡਾ ਜਿਹੜਾ ਪ੍ਰੋਜੈਕਟ ਹੈ, ਗੋਪਾਲ ਜੀ ਨੇ ਦੱਸਿਆ, ਸਾਡਾ ਜਿਹੜਾ ਟੀਚਾ ਹੈ ਹਸਪੀਟਲ ਦਾ ਜੀ, ਬਹੁਤ ਹੀ ਜਲਦੀ ਸਾਰੇ ਇਕੱਠੇ ਹੋ ਕੇ ਰਲ ਕੇ ਅਸੀਂ ਉਸ ਹਸਪੀਟਲ ਨੂੰ ਬਹੁਤ ਹੀ ਜਲਦੀ ਲੋਕਾਂ ਦੇ ਲਈ ਸੰਭ- ਸਹਿਯੋਗ ਨਾਲ ਅਸੀਂ ਉਸ ਨੂੰ ਸ਼ੁਰੂ ਕਰ ਦੇਵਾਂਗੇ।